ਦੋਸਤੋ, ਅਜਿਹਾ ਕੋਈ ਵੀ ਕੰਮ ਨਹੀਂ ਹੈ ਜੋ ਪਿੰਡਾਂ ਦੇ ਵਿੱਚ ਸ਼ੁਰੂ ਨਹੀਂ ਕੀਤਾ ਜਾ ਸਕਦਾ। ਸਾਇੰਸ ਤੇ ਟੈਕਨੋਲੋਜੀ ਨੇ ਇੰਨੀ ਕੁ ਜ਼ਿਆਦਾ ਤਰੱਕੀ ਕਰ ਲਈ ਹੈ ਕਿ ਤੁਸੀਂ ਕਿਸੇ ਵੀ ਚੀਜ਼ ਦੀ ਪ੍ਰੋਡਕਸ਼ਨ ਕਿਸੇ ਵੀ ਜਗ੍ਹਾ ਤੇ ਕਰ ਸਕਦੇ ਹੋ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵੀਡੀਓ ਦੇ ਵਿੱਚ ਉਹਨਾਂ ਚੀਜ਼ਾਂ ਦੀ ਪ੍ਰੋਡਕਸ਼ਨ ਬਾਰੇ ਦੱਸਿਆ ਹੈ ਜੋ ਪਹਿਲਾਂ ਪੰਜਾਬ 'ਚ ਨਹੀਂ ਹੋ ਸਕਦੀਆਂ ਸੀ, ਪਰ ਹੁਣ ਪੰਜਾਬ 'ਚ ਹੋ ਰਹੀਆਂ ਨੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਅੱਜ ਮੈਂ ਤੁਹਾਡੇ ਲਈ ਅਜਿਹਾ ਬਿਜ਼ਨਸ ਆਈਡੀਆ ਲੈ ਕੇ ਆਇਆ ਜਿਸ ਨੂੰ ਤੁਸੀਂ ਪਿੰਡਾਂ ਵਿੱਚ ਕਰਕੇ ਵੀ ਵਧੀਆ ਕਮਾਈ ਕਰ ਸਕਦੇ ਹੋ। ਇਹ ਇੱਕ ਅਜਿਹਾ ਬਿਜ਼ਨਸ ਹੈ ਜੋ ਕਦੇ ਵੀ ਬੰਦ ਨਹੀਂ ਹੋ ਸਕਦਾ ਔਰ ਜੇ ਅਸੀਂ ਮਾਰਕੀਟ ਵੈਲਿਊ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਵੀ ਇਸ ਦੀ ਅੱਛੀ ਡਿਮਾਂਡ ਹੈ। ਜਿਹੜੇ ਵੀਰਾਂ ਕੋਲ ਆਪਣੀ ਜ਼ਮੀਨ ਆ, ਉਹਨਾਂ ਵਾਸਤੇ ਹੋਰ ਵੀ ਸੌਖਾ ਹੋ ਜਾਏਗਾ, ਕਿਉਂਕਿ ਉਹਦੇ ਵਿੱਚ ਜ਼ਮੀਨ ਦੇ ਵਿੱਚ ਉਹ ਪ੍ਰੋਡਕਸ਼ਨ ਆਪਣੀ ਖੁਦ ਕਰ ਸਕਦੇ ਆ, ਉਸੇ ਚੀਜ਼ ਤੋਂ ਅੱਗੇ ਬਿਜ਼ਨਸ ਕਰ ਸਕਦੇ ਨੇ। ਦੋਸਤੋ, ਮੈਂ ਗੱਲ ਕਰਨ ਜਾ ਰਿਹਾ ਹਾਂ ਮਸਟਰਡ ਆਇਲ ਯਾਨੀ ਕਿ ਸਰੋਂ ਦਾ ਤੇਲ। ਇੱਕ ਸਮਾਂ ਸੀ ਜਦੋਂ ਸਾਰੇ ਪਿੰਡਾਂ ਦੇ ਲੋਕ ਸਰੋਂ ਦਾ ਤੇਲ ਆਪਣੇ ਘਰਾਂ ਵਿੱਚ ਆਪਣੇ ਖਾਣ ਜੋਗਾ ਕਰ ਲੈਂਦੇ ਸਨ, ਜਾਂ ਫਿਰ ਪਿੰਡ ਦੇ ਕੋਹਲੂ ਦੇ ਜਾ ਕੇ ਬੰਦੇ ਸਾਰੇ ਆਪਣੇ ਸਰੋਂ ਦਾ ਤੇਲ ਉੱਥੇ ਕਢਵਾ ਲੈਂਦੇ ਸਨ। ਜਿਵੇਂ ਜਿਵੇਂ ਜ਼ਮਾਨਾ ਬਦਲਦਾ ਗਿਆ, ਸ਼ਹਿਰੀਕਰਨ ਹੁੰਦਾ ਗਿਆ, ਲੋਕਾਂ ਦੀਆਂ ਜੋ ਲੋੜੀਂਦੀਆਂ ਚੀਜ਼ਾਂ ਸੀਗੀਆਂ ਉਹ ਲੋਕਾਂ ਨੇ ਸ਼ਹਿਰੀਕਰਨ ਦੇ ਵਿੱਚ ਬਦਲ ਲਈਆਂ। ਸ਼ਹਿਰਾਂ ਦੇ ਨਾਲ ਨਾਲ ਹੁਣ ਪਿੰਡਾਂ ਦੇ ਲੋਕ ਵੀ ਤੇਲ ਦੀਆਂ ਬੰਦ ਬੋਤਲਾਂ ਵਰਤਣ ਲੱਗ ਪਏ। ਪਰ ਦੋਸਤੋ, ਤੁਸੀਂ ਜਾਣ ਕੇ ਹੈਰਾਨ ਰਹਿ ਜਾਵੋਗੇ ਕਿ ਜਦੋਂ ਤੁਸੀਂ ਬੋਤਲਾਂ ਦੇ ਵਿੱਚ ਤੇਲ ਭਰ ਕੇ ਬੰਦ ਕਰ ਦਿੰਦੇ ਹੋ ਤੇ ਉਸ ਦੀ ਵੈਲਿਊ ਕਿੰਨੀ ਜ਼ਿਆਦਾ ਵੱਧ ਜਾਂਦੀ ਹੈ, ਜਿਸ ਕਰਕੇ ਤੁਹਾਨੂੰ ਇੰਨਾ ਕੁ ਪ੍ਰੋਫਿਟ ਹੁੰਦਾ ਕਿ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜੀਆਂ ਤੁਹਾਨੂੰ ਯਾਦ ਰੱਖਣਗੀਆਂ। ਆਓ ਹੁਣ ਅਸੀਂ ਮੇਨ ਮੁੱਦੇ ਤੇ ਆਉਂਦੇ ਹਾਂ ਤੇ ਪਿੰਡ ਦੇ ਵਿੱਚ ਘੱਟ ਇਨਵੈਸਟਮੈਂਟ ਦੇ ਨਾਲ ਕਿਵੇਂ ਤੇਲ ਤਿਆਰ ਕੀਤਾ ਜਾ ਸਕਦਾ ਔਰ ਕਿਵੇਂ ਇਹਨੂੰ ਵੇਚਿਆ ਜਾ ਸਕਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਪਹਿਲੇ ਜ਼ਮਾਨਿਆਂ ਦੇ ਵਿੱਚ ਕੋਹਲੂ ਦੇ ਵਿੱਚ ਸਰੋਂ ਨੂੰ ਪੀਸ ਕੇ ਤੇਲ ਕੱਢਿਆ ਜਾਂਦਾ ਸੀ, ਪਰ ਹੁਣ ਇਹਨਾਂ ਕੰਮਾਂ ਵਾਸਤੇ ਛੋਟੀਆਂ-ਛੋਟੀਆਂ ਮਸ਼ੀਨਾਂ ਵੀ ਚੱਲ ਪਈਆਂ ਨੇ। ਪਹਿਲਾਂ ਪਹਿਲਾਂ ਬਿਜ਼ਨਸਮੈਨ ਲੋਕਾਂ ਨੇ ਇਸ ਤਰੀਕੇ ਦੀਆਂ ਮਸ਼ੀਨਾਂ ਲਈਆਂ ਔਰ ਮਸ਼ੀਨਾਂ ਦੇ ਵਿੱਚ ਤੇਲ ਕੱਢਣਾ ਸ਼ੁਰੂ ਕੀਤਾ, ਫਿਰ ਬੋਤਲਾਂ 'ਚ ਬੰਦ ਕਰਕੇ ਵੇਚਣਾ ਸ਼ੁਰੂ ਕਰ ਦਿੱਤਾ। ਪਰ ਹੁਣ ਤੇਲ ਕੱਢਣ ਵਾਲੀਆਂ ਇਹਨਾਂ ਮਸ਼ੀਨਾਂ ਦੀ ਕੀਮਤ ਵੀ ਘੱਟ ਗਈ ਹੈ ਔਰ ਇਹਦੇ ਨਾਲ ਜੇ ਅਸੀਂ ਗੱਲ ਕਰਦੇ ਹਾਂ, ਇਹਨਾਂ ਦੇ ਸਾਈਜ਼ ਵੀ ਘੱਟ ਗਏ ਨੇ। ਤੁਸੀਂ ਬਹੁਤ ਹੀ ਘੱਟ ਪੈਸਿਆਂ ਦੇ ਨਾਲ ਇਹ ਮਸ਼ੀਨ ਨੂੰ ਖਰੀਦ ਸਕਦੇ ਹੋ। ਜੇ ਅਸੀਂ ਬੇਸਿਕ ਕੀਮਤ ਦੀ ਗੱਲ ਕਰਦੇ ਹਾਂ ਤੇ ਤੀਹ ਹਜ਼ਾਰ ਤੋਂ ਸ਼ੁਰੂ ਹੋ ਕੇ ਲੱਖਾਂ ਤੱਕ ਚਲੀ ਜਾਂਦੀ ਹੈ। ਇਹਨਾਂ ਮਸ਼ੀਨਾਂ ਨੂੰ ਤੁਸੀਂ ਆਨਲਾਈਨ ਬੜੀ ਆਸਾਨੀ ਨਾਲ ਖਰੀਦ ਸਕਦੇ ਹੋ ਔਰ ਜਾਂ ਫਿਰ ਕਿਸੇ ਆਫਲਾਈਨ ਸਟੋਰ ਤੇ ਜਾ ਕੇ ਵੀ ਲੈ ਸਕਦੇ ਹੋ। ਇਹਨਾਂ ਮਸ਼ੀਨਾਂ ਦਾ ਸਾਈਜ਼ ਛੋਟਾ ਹੋਣ ਕਰਕੇ ਤੁਸੀਂ ਇਹਨੂੰ ਛੋਟੀ ਦੁਕਾਨ 'ਚ ਵੀ ਲਗਾ ਸਕਦੇ ਹੋ ਔਰ ਨਾਲ ਦੀ ਨਾਲ ਤੁਸੀਂ ਇਸ ਕੰਮ ਨੂੰ ਘਰੋਂ ਵੀ ਸ਼ੁਰੂ ਕਰ ਸਕਦੇ ਹੋ। ਮਸ਼ੀਨ ਤੋਂ ਬਾਅਦ ਅਗਲੀ ਵੱਡੀ ਚੀਜ਼ ਜੋ ਆਉਂਦੀ ਹੈ ਉਹ ਹੈ Raw Material. ਜੇਕਰ ਤੁਸੀਂ ਕਿਸਾਨ ਹੋ, ਤੁਹਾਡੇ ਖੁਦ ਦੇ ਖੇਤ ਨੇ ਤੇ ਤੁਸੀਂ ਸਰੋਂ ਨੂੰ ਖੁਦ ਉਗਾ ਸਕਦੇ ਹੋ, ਔਰ ਜੇਕਰ ਤੁਹਾਡੇ ਕੋਲ ਖੁਦ ਦੇ ਖੇਤ ਨਹੀਂ ਨੇ ਤੇ ਤੁਸੀਂ ਕੋਲੈਬੋਰੇਸ਼ਨ ਕਰ ਸਕਦੇ ਹੋ ਕਿਸਾਨਾਂ ਦੇ ਨਾਲ। ਇਹਦੇ ਨਾਲ ਨਾਲ ਤੁਸੀਂ ਦੁਕਾਨਾਂ ਦੇ ਨਾਲ ਵੀ ਕੋਲੈਬੋਰੇਸ਼ਨ ਕਰਕੇ ਸਸਤੇ ਭਾਅ ਤੇ ਸਰੋਂ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਨੂੰ ਕੱਚਾ ਮਾਲ ਜੋ ਆਸਾਨੀ ਤੇ ਘੱਟ ਰੇਟ ਤੇ ਮਿਲ ਜਾਏਗਾ ਤਾਂ ਕਿ ਤੁਸੀਂ ਤੇਲ ਦੀ ਪ੍ਰੋਡਕਸ਼ਨ ਦੇ ਵਿੱਚ ਯੂਜ਼ ਕਰ ਸਕੋ। ਜਦੋਂ ਮਸ਼ੀਨ ਤੇ ਸਰੋਂ ਤੁਹਾਡੇ ਕੋਲ ਦੋਨੋਂ ਚੀਜ਼ਾਂ ਆ ਗਈਆਂ ਤੇ ਫਿਰ ਤੁਸੀਂ ਇਸ ਬਿਜ਼ਨਸ ਨੂੰ ਸਕੇਲ ਕਰ ਸਕਦੇ ਹੋ। ਤੁਸੀਂ ਸਰੋਂ ਨੂੰ ਮਸ਼ੀਨ ਦੇ ਵਿੱਚ ਪਾ ਕੇ ਤੇਲ ਕੱਢ ਲੈਣਾ ਹੈ, ਉਸ ਤੇਲ ਨੂੰ ਡਰਮਾਂ ਦੇ ਵਿੱਚ ਭਰ ਕੇ ਫਿਰ ਬਾਅਦ ਵਿੱਚ ਉਹਨੂੰ ਬੋਤਲਾਂ ਦੇ ਵਿੱਚ ਪਾ ਲੈਣਾ ਹੈ। ਤੁਸੀਂ ਯਕੀਨ ਮੰਨੋ ਕਿ ਸਰੋਂ ਦੇ ਤੇਲ ਦੀ ਇੱਕ ਬੋਤਲ ਦਾ ਜੋ ਰੇਟ ਹੈ ਉਹ ਚਾਰ ਸੌ ਚਾਲੀ ਰੁਪਏ ਤੱਕ ਚਲਾ ਜਾਂਦਾ ਹੈ। ਇਸ ਦੇ ਵਿੱਚ ਮੈਂ ਇੱਕ ਹੋਰ ਚੀਜ਼ ਐਡ ਕਰਨੀ ਚਾਹੂੰਗਾ ਕਿ ਜੇ ਤੁਹਾਡੇ ਕੋਲ ਆਪਣੇ ਖੇਤ ਨੇ, ਔਰਗੈਨਿਕਲੀ ਤੁਸੀਂ ਸਰੋਂ ਨੂੰ ਬੀਜੋ ਤਾਂ ਕਿ ਜੋ ਤੁਹਾਡਾ ਸਰੋਂ ਦਾ ਤੇਲ ਹੈ ਉਹ ਬਹੁਤ ਹੀ ਵਧੀਆ ਭਾਅ ਦੇ ਉੱਪਰ ਜਾਵੇ।
ਔਰ ਜਦੋਂ ਅਸੀਂ ਆਰਗੈਨਿਕ ਆਪਣਾ ਬ੍ਰਾਂਡ ਨਾਲ ਲਾ ਕੇ ਵੇਚਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਇਹ ਸ਼ੁੱਧ ਤੇਲ ਹੈ, ਤੇ ਤੁਸੀਂ ਇਸ ਦੀ ਕੀਮਤ ਮੂੰਹ ਮੰਗੀ ਲੈ ਸਕਦੇ ਹੋ। ਬਹੁਤ ਲੋਕ ਕੱਚੀ ਘਾਣੀ ਦੇ ਨਾਂ ਤੇ ਇਸ ਤਰ੍ਹਾਂ ਦਾ ਤੇਲ ਵੇਚਦੇ ਨੇ। ਦੋਸਤੋ, ਮਸ਼ੀਨ ਨੂੰ ਚਲਾਉਣਾ ਤੇ ਤੇਲ ਨੂੰ ਕੱਢਣਾ ਬਹੁਤ ਹੀ ਇੱਕ ਸੌਖਾ ਤਰੀਕਾ ਹੈ। ਫਿਰ ਵੀ ਤੁਹਾਨੂੰ ਮਸ਼ੀਨ ਜਿੱਥੋਂ ਤੁਸੀਂ ਖਰੀਦੋਗੇ, ਉਹ ਤੁਹਾਨੂੰ ਮਸ਼ੀਨ ਨੂੰ ਚਲਾਉਣਾ ਵੀ ਸਿਖਾ ਦੇਣਗੇ। ਹੁਣ ਅਸੀਂ ਗੱਲ ਕਰਾਂਗੇ ਕਿ ਤੇਲ ਨੂੰ ਮਾਰਕੀਟ ਦੇ ਵਿੱਚ ਕਿਵੇਂ ਵੇਚਿਆ ਜਾਵੇ ਔਰ ਤੁਹਾਡਾ ਖੁਦ ਦਾ ਬ੍ਰਾਂਡ ਕਿਵੇਂ ਬਣਾਇਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇੱਕ ਸਵਾਲ ਆਇਆ ਹੋਣਾ ਕਿ ਜਦ ਮਾਰਕੀਟ ਦੇ ਵਿੱਚ ਡੇਢ ਸੌ ਤੋਂ ਦੋ ਸੌ ਰੁਪਏ ਦੀ ਇੱਕ ਤੇਲ ਦੀ ਬੋਤਲ ਮਿਲ ਜਾਂਦੀ ਹੈ ਤੇ ਸਾਢੇ ਚਾਰ ਸੌ ਦੀ ਕਿਵੇਂ ਵਿਕੇਗੀ? ਤਾਂ ਇਸ ਦਾ ਜਵਾਬ ਹੈ ਕਿ ਜੋ ਵੀ ਮਾਰਕੀਟ ਦੇ ਵਿੱਚ ਤੇਲ ਵਿਕਦਾ ਹੈ, ਉਸ ਦੇ ਵਿੱਚ ਪਾਮ ਆਇਲ ਦੀ ਜੋ ਹੈ ਮਿਲਾਵਟ ਹੁੰਦੀ ਹੈ। ਡਾਕਟਰ ਵੀ ਅੱਜਕੱਲ੍ਹ ਸ਼ੁੱਧ ਤੇਲ ਵਰਤਣ ਦੀ ਸਲਾਹ ਦਿੰਦੇ ਨੇ। ਔਰ ਇਸ ਦੇ ਨਾਲ ਨਾਲ ਗੱਲ ਕਰੀਏ ਕਿ ਲੋਕ ਅੱਜ ਪੈਸੇ ਖਰਚਣ ਲਈ ਤਿਆਰ ਨੇ ਆਪਣੀ ਸਿਹਤ ਲਈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕ ਤਾਂ ਅੱਜ ਵੀ ਸਰੋਂ ਦਾ ਤੇਲ ਜਿਹੜਾ ਹੈ ਕੋਹਲੂ ਤੋਂ ਕਢਵਾ ਲੈਂਦੇ ਨੇ, ਪਰ ਇਹ ਚੀਜ਼ ਹਰ ਇੱਕ ਵਾਸਤੇ ਪੋਸੀਬਲ ਨਹੀਂ ਹੈਗੀ, ਕਿਉਂਕਿ ਕਿਸੇ ਦੀ ਕੁਆਂਟੀਟੀ ਘੱਟ ਹੈ, ਕਿਸੇ ਦੀ ਜ਼ਿਆਦਾ ਹੈ। ਕਈ ਲੋਕ ਸ਼ਹਿਰਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਬਿਜ਼ੀ ਨੇ ਕਿ ਉਹਨਾਂ ਕੋਲ ਇੰਨਾ ਸਮਾਂ ਨਹੀਂ ਕਿ ਉਹ ਕੋਹਲੂ ਤੋਂ ਜਾ ਕੇ ਆਪਣੀ ਸਰੋਂ ਤੋਂ ਤੇਲ ਕਢਾ ਸਕਣ। ਇਸ ਕਰਕੇ ਉਹ ਜ਼ਿਆਦਾਤਰ ਜਿਹੜੀਆਂ ਮਾਰਕੀਟ ਦੇ ਵਿੱਚ ਬੋਤਲਾਂ ਤੇਲ ਦੀਆਂ ਆਉਂਦੀਆਂ ਨੇ, ਉਹਨਾਂ ਦੇ ਉੱਪਰ ਡਿਪੈਂਡ ਕਰਦੇ ਨੇ।